ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਬੰਗਲਾ ਸਾਹਿਬ। ਸ਼੍ਰੀ ਹਰਿਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਆਪਾਂ ਅੰਦਰ ਚੱਲਦੇ ਹਾਂ ਜੀ ਹੁਣ ਦਰਬਾਰ ਸਾਹਿਬ ਦੇ ਅੰਦਰ। ਇਹ ਜਿਹੜਾ ਸਥਾਨ ਹੈ ਅੱਠਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨਾਲ ਸੰਬੰਧਿਤ ਹੈ। 1721 ਈਸਵੀ ਦੀ ਗੱਲ ਹੈ। ਔਰੰਗਜ਼ੇਬ ਨੇ ਜਦੋਂ ਗੁਰੂ ਸਾਹਿਬ ਨੂੰ ਦਿੱਲੀ ਬੁਲਾਉਣਾ ਚਾਹਿਆ ਤਾਂ ਅਰਬਪਤੀ ਮਿਰਜ਼ਾ ਰਾਜਾ ਜੈ ਸਿੰਘ ਤੇ ਦਿੱਲੀ ਦੀ ਸੰਗਤ ਵੱਲੋਂ ਦਰਸ਼ਨ ਦੇਣ ਦੀ ਬੇਨਤੀ ਕੀਤੀ ਗਈ ਤੇ ਗੁਰੂ ਸਾਹਿਬ ਦਿੱਲੀ ਆਏ। ਇਸ ਥਾਂ ਤੇ ਮਿਰਜ਼ਾ ਰਾਜਾ ਜੈ ਸਿੰਘ ਦਾ ਬੰਗਲਾ ਸੀ। ਰਾਣੀ ਨੇ ਪਰਖ ਕਰਨ ਲਈ ਗੋਲੀਆਂ ਵਾਸਤੇ ਗੋਲੀਆਂ ਵਾਲਾ ਨਾ ਇੱਕ ਭੇਸ ਬਣਾਇਆ ਤੇ ਗੋਲੀਆਂ ਦੇ ਨਾਲ ਬੈਠ ਗਈ, ਪਰ ਸਤਿਗੁਰੂ ਜੀ ਨੇ ਝੱਟ ਗੋਲੀਆਂ ਵਿੱਚੋਂ ਰਾਣੀ ਨੂੰ ਪਛਾਣ ਲਿਆ ਤੇ ਉਹਨਾਂ ਦੀ ਗੋਦ ਵਿੱਚ ਬੈਠ ਗਏ। ਆਪ ਜੀ ਸਿਰਫ ਉਸ ਟਾਈਮ 8 ਸਾਲ ਦੇ ਸੀ। ਉਸ ਸਮੇਂ ਸ਼ਹਿਰ 'ਚ ਇੱਕ ਹੈਜ਼ਾ ਤੇ ਚੇਚਕ ਦੀ ਹਵਾ ਚੱਲੀ ਜਾਂਦੀ ਸੀ, ਬਹੁਤ ਕਾਫੀ ਫੈਲੀ ਹੋਈ ਸੀਗੀ। ਹਰ ਰੋਜ਼ ਕਾਫੀ ਮੌਤਾਂ ਹੋ ਰਹੀਆਂ ਸੀਗੀਆਂ। ਜਦੋਂ ਦਿੱਲੀ ਵਾਲਿਆਂ ਨੇ ਗੁਰੂ ਸਾਹਿਬ ਨੂੰ ਅੱਗੇ ਦੁੱਖ ਪੇਸ਼ ਕੀਤਾ ਤੇ ਗੁਰੂ ਸਾਹਿਬ ਨੇ ਨਾਮ ਸਿਮਰਨ ਦੇ ਨਾਮ ਤੇ ਸ੍ਰਿਸ਼ਟੀ ਕਰਕੇ ਜਲ ਨੂੰ ਆਪਣੀ ਚਰਨ ਛੋਹ ਦੇ ਕੇ ਅਰੋਗਤਾਦਾਇਕ ਬਣਾਤਾ। ਇੱਥੇ ਜਦੋਂ ਵੀ ਕੋਈ ਆਉਂਦਾ, ਜਲ ਛਕ ਕੇ ਜਾਂਦਾ ਤਾਂ ਉਹ ਇਸ ਬਿਮਾਰੀ ਤੋਂ ਮੁਕਤ ਹੋ ਜਾਂਦਾ।
ਬਾਹਰ ਲਿਖਿਆ ਹੋਇਆ ਵੀ ਦਰਬਾਰ ਹਾਲ ਦੇ ਅੰਦਰ ਫੋਨ ਬੰਦ ਹੈ। ਬਾਕੀ ਆਪਾਂ ਦੇਖਦੇ ਹਾਂ, ਬੋਲਦੇ ਨਹੀਂ, ਆਪਾਂ ਤੁਹਾਨੂੰ ਬਾਹਰ ਦਿਖਾ ਦਿੰਦੇ ਹਾਂ ਉੱਦਾਂ ਹੀ। ਬਾਬੇ ਨੇ ਕਿਹੜੇ ਗੇਟ ਆਖਿਆ ਸੀ ਆਪਾਂ ਨੂੰ? ਇੱਧਰਲੇ ਆਖਿਆ ਸੀ?
ਉਹ ਸੀ ਗੇਟ, ਉਹ ਸੀ। ਹਾਂ।
ਆਪਣੀਆਂ ਸਾਰੀਆਂ ਸੰਗਤਾਂ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਰਹੀਆਂ, ਗੁਰਦੁਆਰਾ ਸ੍ਰੀ ਬੰਗਲਾ ਸਾਹਿਬ। ਬਾਕੀ ਆਪਣੇ ਬੰਦੇ ਸੰਗਤਾਂ ਹੋ ਜਾਂਦੀਆਂ ਅੱਗੇ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਵਾਂਗੇ ਤੇ ਪ੍ਰਸ਼ਾਦਾ ਪਾਣੀ ਵੀ ਛਕਾਂਗੇ।
ਸਾਹਮਣੇ ਵਾਲੀ ਸਾਈਡ ਨਾ ਜਿਹੜਾ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ।
ਇੱਕ ਨਾ ਗੁਰਦੁਆਰਾ ਸਾਹਿਬ ਦੇ ਅੰਦਰ ਆਪਾਂ ਨੂੰ ਬਹੁਤ ਵਧੀਆ ਗੱਲ ਲੱਗੀ, ਜਿਹੜੇ ਵੀ ਵੀਰ ਭਰਾ ਲੰਗਰ ਛਕਦੇ ਆ, ਵਿੱਚ ਛੱਡ ਕੇ ਜਾਂਦੇ ਆ, ਉਹ ਇੱਥੇ ਬਹਿ ਕੇ ਛਕਾਉਂਦੇ ਇਹਨਾਂ ਨੂੰ ਵੀ ਭਾਈ ਆਪਦਾ ਛਕ ਕੇ ਜਾਓ, ਜੂਠਾ ਨਾ ਛੱਡੋ। ਬਹੁਤ ਕੁਝ ਆਪਾਂ ਨੂੰ ਸਿੱਖਣ ਦੀ ਲੋੜ ਹੈ ਚੀਜ਼ਾਂ ਤੋਂ। ਲੰਗਰ ਵੇਸਟ ਨਹੀਂ ਹੁੰਦਾ ਹੈਗਾ ਤੇ ਜ਼ਿਆਦਾ ਸੰਗਤਾਂ ਦੇ ਵਿੱਚ ਵਰਤੇ ਜਾਂਦਾ ਲੰਗਰ, ਵੇਸਟੇਜ ਘੱਟ ਹੁੰਦੀ ਆ। ਆਪਣੇ ਜਿਹੜੇ ਨਾਲ ਦੇ ਸੀਗੇ ਪਿੰਡ ਵਾਲੇ ਸੇਵਾਦਾਰ ਸਾਰੇ, ਜਿੰਨੀ ਕਿ ਵਾਹਿਗੁਰੂ ਨੇ ਸੇਵਾ ਬਖਸ਼ੀ, ਸੇਵਾ ਕਰਕੇ ਤੇ ਕਮਰੇ ਦੇ ਅੰਦਰ ਚੱਲੇ ਆ। ਤੇ ਇਧਰਲੀ ਸਾਈਡ ਸਾਹਮਣੇ ਜਿਹੜੇ ਆ ਸੰਗਤਾਂ ਇਹ ਪ੍ਰਸ਼ਾਦਾ ਛਕਣ ਜਾਂਦੀਆਂ। ਪ੍ਰਸ਼ਾਦਾ ਛਕਣ ਤੋਂ ਪਹਿਲਾਂ ਜਿਹੜੇ ਇੱਥੋਂ ਦੇ ਸੇਵਾਦਾਰ ਆ 5-10 ਮਿੰਟ ਵਾਹਿਗੁਰੂ ਦਾ ਜਾਪ ਕਰਦੇ ਆ, ਬਹੁਤ ਵਧੀਆ ਗੱਲ ਆ ਇਹ। ਤੇ ਸਾਹਮਣੇ ਗੁਰਦੁਆਰਾ ਸਾਹਿਬ। ਹੁਣ ਆਪਾਂ ਕਮਰੇ 'ਚ ਚੱਲਦੇ ਆ ਆਪਦੇ, ਬਾਕੀ ਦੇਖਦੇ ਆ ਅੱਗੇ। ਕੱਲ੍ਹ ਨੂੰ ਆਪਾਂ ਆਵਾਂਗੇ ਦਰਸ਼ਨ ਮੇਲੇ ਕਰਨ, ਤੇ ਜਿਹੜੇ ਗੁਰਦੁਆਰਾ ਸਾਹਿਬ ਦੀ ਲੈਟਰ ਪੈਣਾ ਕੱਲ੍ਹ ਨੂੰ, ਉੱਧਰ ਸੇਵਾ ਕਰਾਂਗੇ। ਧਾਰਮਿਕ ਸਟੋਰ ਵੀ ਇੱਥੇ ਵਿੱਚ ਹੀ, ਇੱਥੇ ਇੱਕ ਕਕਾਰ ਸਾਹਿਬ ਤੇ ਆਪਣੇ ਕੰਘੇ ਕੜੇ ਜਿਹੜੇ ਗੁਰੂ ਸਾਹਿਬ ਨੇ ਆਪਾਂ ਨੂੰ ਕਕਾਰ ਬਖਸ਼ੇ ਆ, ਉਹ ਵੀ ਇੱਥੋਂ ਮਿਲਦੇ ਆ।
ਲੈ ਕੁਲਦੀਪ ਵਲੌਗ ਚ ਕਹਿ ਦੇ ਓਏ,
ਇੱਥੋਂ ਆਪਾਂ ਐਂਟਰ ਹੁੰਦੇ ਆ ਗੁਰਦੁਆਰਾ ਸਾਹਿਬ ਦੇ ਅੰਦਰ, ਤਾਂ ਇੱਥੋਂ ਜਾਈਦਾ।
ਵਲੌਗ ਦਾ ਕਹਿ ਦੇ ਓਏ।
ਸਾਹਮਣੇ ਦਰਬਾਰ ਸਾਹਿਬ ਆ। ਹੁਣ ਆਪਾਂ ਰੂਮ 'ਚ ਚੱਲਦੇ ਆ ਆਪਣੇ।
ਓਏ ਉਹ ਚੱਪਲਾਂ ਦਾ ਕਹੀ ਜਾਂਦਾ।
ਇੱਕ ਆ ਬਾਈ ਨੇ ਨਾ ਵਾਅਦਾ ਕੀਤਾ ਹੋਇਆ ਹੈਗਾ, ਤੇ ਬਾਈ ਆਪ ਹੀ ਮੂੰਹੋਂ ਦੱਸਣ ਕੀ ਵਾਅਦਾ ਕੀਤਾ ਬਾਈ ਮੇਰੇ ਨਾਲ ਤੁਸੀਂ?
ਮੈਂ ਬਈ ਵਾਅਦਾ ਕੀਤਾ ਵੀ ਜਿੱਦਾਂ ਕੁਲਦੀਪ ਦਾ ਜਨਮ ਦਿਨ ਹੋਇਆ ਉਹਦੇ ਆਪਾਂ ਅੰਮ੍ਰਿਤ ਛਕਣਾ ਕੁਲਦੀਪ ਨਾਲ ਜਾ ਕੇ ਤਖਤ ਸ੍ਰੀ ਦਮਦਮਾ ਸਾਹਿਬ 'ਚ।
ਆਪਣਾ ਹੈਗਾ ਜੀ ਜਨਮ ਦਿਨ 8 ਤਰੀਕ ਦੂਜਾ ਮਹੀਨਾ, ਹੁਣ ਤਾਂ ਟੱਪ ਗਿਆ, ਬਾਕੀ ਆਉਂਦੇ ਸਾਲ ਦੇਖਦੇ ਆਂ ਬਾਈ ਕੀ ਕਹਿੰਦੇ ਆ। ਠੀਕ ਹੈ ਬਾਈ, ਫਿਰ ਰਿਕਾਰਡਿੰਗ ਹੋ ਗਈ ਹੈ ਇਹ ਚੀਜ਼ ਦੀ।
ਠੀਕ ਹੈ, ਠੀਕ ਹੈ, ਓਕੇ, ਡਨ ਆ, ਡਨ ਆ, ਡਨ ਆ, ਕੋਈ ਚੱਕਰ ਨਹੀਂ।
ਚਲੋ ਜੇ ਕੋਈ ਆਪਣੇ ਜਨਮ ਦਿਨ 'ਤੇ ਬਾਈ ਅੰਮ੍ਰਿਤ ਛਕਦਾ ਤਾਂ ਬਹੁਤ ਵਧੀਆ ਗੱਲ ਆ, ਭਾਵੇਂ ਆਪਾਂ ਗੁਰਸਿੱਖ ਨਹੀਂ ਹੈਗੇ, ਬਹੁਤ ਖੁਸ਼ੀ ਵਾਲੀ ਗੱਲ ਆ ਇਹ।
ਵਾਅਦਾ, ਵਾਅਦਾ, ਤੇਰੇ ਨਾਲ ਵਾਅਦਾ।
ਆਹ ਆਪਣੇ ਪਿੰਡ ਵਾਲੇ ਸੇਵਾਦਾਰ ਆ ਸਾਰੇ।
ਪਾਣੀ ਪੀ ਰਹੇ।
ਹੁਣ ਆਪਾਂ ਕਮਰੇ ਚੱਲੇ ਆ। ਇੱਕ ਗੱਲ ਨਾ ਕਾਫੀ ਜਿਹੜੀ ਵਧੀਆ ਲੱਗੀ ਤੇ ਮਨ ਨੂੰ ਸਕੂਨ ਜਿਹਾ ਵੀ ਲੱਗਿਆ, ਇੱਥੇ ਜਿਹੜੇ ਜਦੋਂ ਆਪਾਂ ਨਾ ਅਰਦਾਸ ਬੇਨਤੀ ਕਰਦੇ ਸੀ ਨਾ ਦਰਬਾਰ ਸਾਹਿਬ ਦੇ ਵਿੱਚ, ਉੱਥੇ ਜਾ ਕੇ ਇੱਕ ਤਾਂ ਵੀਡੀਓਗ੍ਰਾਫੀ ਨਹੀਂ ਕਰਨ ਦਿੰਦੇ, ਵਧੀਆ ਗੱਲ ਆ, ਧਿਆਨ ਭਟਕਦਾ ਹਨਾ ਸੰਗਤਾਂ ਦਾ, ਉਹ ਵੀ ਵਧੀਆ ਗੱਲ ਆ। ਚਲੋ, ਤੇ ਅਰਦਾਸ ਬੇਨਤੀ ਜਦੋਂ ਹੋਈ ਜਾਂਦੀ ਸੀਗੀ, ਮਨ ਨੂੰ ਇੱਕ ਵੱਖਰੇ ਤਰੀਕੇ ਦਾ ਸਕੂਨ ਜਿਹਾ ਆਇਆ ਤੇ ਕੁਛ ਖਾਸ ਹੈਗੀ ਆ ਜਿਵੇਂ ਆਪਾਂ ਕਹਿ ਸਕਦੇ ਹਾਂ ਇਸ ਗੁਰੂ ਘਰ ਦੇ ਵਿੱਚ। ਬਹੁਤ ਵਧੀਆ ਲੱਗਿਆ ਤੇ ਮਨ ਨੂੰ ਕਾਫੀ ਸਕੂਨ ਮਿਲਿਆ। ਬਾਕੀ ਆਪਾਂ ਤੁਹਾਨੂੰ ਅੱਗੇ ਦਿਖਾਵਾਂਗੇ ਕੱਲ੍ਹ ਦਾ ਕਿ ਆਪਾਂ ਅੰਦਰ ਚੱਲਦੇ ਹਾਂ, ਜਿੱਥੇ ਆਪਾਂ ਰਹਿ ਰਹੇ ਹਾਂ ਉੱਥੇ ਵੀ ਤੁਹਾਨੂੰ ਦਿਖਾਵਾਂਗੇ। ਇੱਧਰਲੀ ਸਾਈਡ ਰਿਹਾਇਸ਼ ਆ, ਕਾਰ ਸੇਵਾ ਪੰਥ ਰਤਨ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲੇ। ਇੱਥੇ ਆਪਾਂ ਰੁਕੇ ਹੋਏ ਹਾਂ, ਬਾਬਾ ਜੀ ਨੇ ਕਮਰਾ ਦਿੱਤਾ ਹੋਇਆ।
ਵੀਡੀਓ ਵਧੀਆ ਲੱਗੀ ਕਮੈਂਟ ਕਰਿਓ, ਸ਼ੇਅਰ ਕਰਿਓ, ਅੱਗੇ ਭੇਜੋ। ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਕਰਦੇ ਸਮਾਪਤੀ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।